ਸਤਿ ਸ਼੍ਰੀ ਅਕਾਲ ਜੀ, ਗੁਰਪ੍ਰੀਤ ਸਿੰਘ ਹੈ ਜੀ ਮੇਰਾ ਨਾਮ। ਕਾਰਨ ਸਾਨੂੰ ਪੂਰਾ ਅੱਜ ਪੂਰੇ 28 ਦਿਨ ਹੋ ਗਏ ਜੀ। ਮਤਲਬ ਤਹਿਸੀਲ ਆ ਜਾਂਦੇ ਆ, ਫਿਰ ਪਟਵਾਰੀ ਕੋਲੇ ਪਏ ਨੇ ਆ, ਮਤਲਬ 605 ਚ ਪਏ ਪਏ ਜੀ, ਧੱਕੇ ਖਾਂਦੇ ਤੁਰੇ ਫਿਰਦੇ ਆ। ਪੂਰੇ ਅੱਜ 28 ਦਿਨ ਹੋ ਗਏ ਜੀ। ਬਸ ਵਾਰੀ ਵਾਰੀ ਸਾਡੇ ਜਿਹੜੇ ਮੋਤਬਰ ਬੰਦੇ ਉਹਨਾਂ ਨੂੰ ਮਿਲ ਕੇ ਸਾਰੇ ਕਿਤੇ ਗਏ ਆ, ਪਰ ਕੋਈ ਹੱਲ ਨਹੀਂ ਹੋਇਆ। ਅਜੇ ਤੱਕ ਅਸੀਂ ਉਵੇਂ ਹੀ ਲੌਂਕਦੇ ਫਿਰਦੇ ਆ। ਸਾਰੇ ਬੰਦੇ ਜਿਹੜੇ ਸਾਡੇ ਜਿਨ੍ਹਾਂ ਨੂੰ ਪਲਾਟ ਵੇਚੇ ਵੇ ਆ, ਉਹ ਸ਼ੱਕ ਦੀ ਨਿਗਾਹ 'ਚ ਦੇਖ ਰਹੇ ਆ ਜੀ। ਅਗਲਾ ਕਹਿੰਦਾ ਕੋਈ ਇਹਨਾਂ 'ਚ ਕਸੂਰ ਆ, ਤਾਂ ਕਰਕੇ ਪਲਾਟਾਂ ਦਾ ਚੱਕਰ ਸਹੀ ਨਹੀਂ। ਪਰ ਜਿਹੜੀ ਰੋਜ਼ ਆਪਾਂ ਐਡਾਂ ਦੇਣੇ ਆ ਸਾਰੇ ਕਿਤੇ ਨਿਊਜ਼ ਤੇ, ਮੁੱਖ ਮੰਤਰੀ ਜੀ ਤਾਂ ਤੋਂ ਬਹੁਤ ਵਧੀਆ ਕਰ ਰਹੇ ਆ ਜੀ। ਭਗਵੰਤ ਮਾਨ ਜੀ ਸਾਰਾ ਕੁਝ ਸਿਸਟਮ ਤਾਂ ਤੋਂ ਸਹੀ ਕਰ ਰਹੇ ਵੀ ਲੋਕ ਪਰੇਸ਼ਾਨ ਨਾ ਹੋਣ, ਵਪਾਰੀ ਵਰਗ ਪਰੇਸ਼ਾਨ ਨਾ ਹੋਵੇ, ਪਰ ਥੱਲੇ ਕੁਝ ਨਹੀਂ ਦੀਂਹਦਾ, ਜ਼ਮੀਨੀ ਪੱਧਰ ਤੇ ਕੁਝ ਵੀ ਨਹੀਂ ਜੇ ਸਹੀ ਦੇਖੀਏ।
ਪ੍ਰੋਬਲਮ ਕਿੱਥੇ ਆ ਰਹੀ ਹੈ?
ਪ੍ਰੋਬਲਮ ਜੀ 1/1 ਜਿਹੜਾ ਕਿਤੇ ਹੋ ਹੀ ਨਹੀਂ ਸਕਦਾ ਸੀ, ਜਿਹੜਾ ਪੁਰਾਣਾ ਚੱਲੀ ਜਾਂਦਾ, ਬਹੁਤ ਪੁਰਾਣਾ ਚੱਲੀ ਜਾਂਦਾ, ਉਹ ਹੋ ਨਹੀਂ ਸਕਦਾ। 1/1 ਜਿਹੜੇ ਖੇਪ ਦਾ, ਉਹ ਹੋ ਨਹੀਂ ਸਕਦਾ ਜੀ, ਉਹ ਬਹੁਤ ਵੱਡਾ। ਅੱਜ ਤੋਂ ਮੰਨ ਲਓ 20 ਸਾਲ ਪਹਿਲਾਂ ਜਿਹੜੇ ਪਲਾਟ ਵਿਕੇ, ਉਸ ਤੋਂ ਬਾਅਦ ਪਲਾਟ 10 ਥਾਵਾਂ ਤੇ ਵਿਕ ਚੁੱਕੇ ਆ। ਉਹ ਕਿਵੇਂ ਲੋਟ ਆਊਗਾ ਜੀ? ਬੰਦੇ ਹੀ ਨਹੀਂ ਥਿਆਉਣੇ, ਇੰਨੇ ਬੰਦੇ ਨਹੀਂ ਥਿਆ ਸਕਦੇ। ਜੇ ਆਪਾਂ ਇੰਨੇ ਸਾਲਾਂ ਤੋਂ ਲਾ ਲਈਏ ਵੀ ਜਿਹੜੇ ਪਲਾਟ ਵਿਕ ਵਿਕ ਰਜਿਸਟਰੀਆਂ ਹੋ ਗਈਆਂ, ਉਹ ਬੰਦੇ ਨਹੀਂ ਥਿਆ ਰਹੇ, ਤੇ ਕਿਵੇਂ 1/1 ਹਿੱਸਾ ਸਹੀ ਹੋਊਗਾ ਜੀ? ਉਹਦੇ ਵਿੱਚ ਪਟਵਾਰੀ ਵੀ ਤੰਗ ਆ। ਮਤਲਬ ਅਸੀਂ ਇਹ ਕਹਿੰਦੇ ਆ ਵੀ ਜਿਹੜੇ ਲੋਟ ਪਹਿਲਾਂ ਕੰਮ ਚੱਲਦਾ ਸੀ, ਉਸੇ ਲੋਟ ਹੀ ਚੱਲਿਆ ਜਾਵੇ। ਅਸੀਂ ਸਾਰਾ ਸਾਡੀ ਆਵਾਜ਼ ਮੁੱਖ ਮੰਤਰੀ ਤੱਕ ਪਹੁੰਚੇ ਜੀ।
ਰੈਵਨਿਊ ਤੇ ਵੀ ਫਰਕ ਪੈ ਰਿਹਾ ਇਸ ਚੀਜ਼ ਨਾਲ?
ਉਹਦਾ ਪੈ ਹੀ ਰਿਹਾ ਜੀ, ਰੈਵਨਿਊ ਆ ਹੀ ਨਹੀਂ ਰਿਹਾ ਸਰਕਾਰ ਨੂੰ। ਕਿੱਥੇ ਆ ਰਿਹਾ? ਕੁਛ ਨਹੀਂ ਆ ਰਿਹਾ। ਅਸੀਂ ਤਾਂ ਇਹ ਕਹਿੰਦੇ ਆ ਵੀ ਸਰਕਾਰ ਨੂੰ ਫਾਇਦਾ ਹੋਵੇ ਤੇ ਵਪਾਰੀਆਂ ਨੂੰ ਫਾਇਦਾ ਹੋਵੇ ਤੇ ਡੀਲਰ ਭਾਈਚਾਰੇ ਨੂੰ ਫਾਇਦਾ ਹੋਵੇ।
ਕਿੰਨੇ ਕੁ ਰਜਿਸਟਰੀਆਂ ਰੁਕੀਆਂ ਹੋਈਆਂ?
ਰਜਿਸਟਰੀਆਂ ਸਾਡੇ ਆਦਰਸ਼ ਨਗਰ ਚੋਂ ਜੀ ਘੱਟੋ ਘੱਟ 400 ਰਜਿਸਟਰੀ ਪਈ ਆ, ਜਿਹਦੇ ਵਿੱਚੋਂ ਕੀ ਕਹਿਣਾ ਪੰਜ ਚਾਰ ਰਜਿਸਟਰੀਆਂ ਰੋਜ਼ ਹੋਣ। ਦੂਜੀਆਂ ਬਸ ਆ ਕੋਈ ਟੋਟਿਆਂ ਵਾਲਾ ਚੱਕਰ ਆ, ਕੋਈ ਖੇਵਟ ਸਹੀ ਨਹੀਂ, 1/1 ਹਿੱਸੇ ਵਾਲੀ ਆ, ਕੋਈ ਕਿਸੇ ਲੋਟ, ਕੋਈ ਕਿਸੇ ਲੋਟ, ਬਸ 605 ਆ ਜੀ।
ਇਹ ਤੁਹਾਨੂੰ ਕਲੀਅਰ ਕਰ ਨਹੀਂ ਰਹੇ ਵੀ ਅਸਲ ਕਾਰਨ ਕੀ ਹੈ?
ਬਸ ਕਹਿ ਰਹੇ ਆ ਵੀ ਤੁਹਾਨੂੰ ਹੁਣ ਕਹਿੰਦੇ ਪਹਿਲਾਂ ਸਾਨੂੰ ਆਈ ਯਾਰ ਕਹਿੰਦੇ ਇੱਕ ਹਫ਼ਤਾ ਲੱਗੂ, ਫਿਰ ਕਹਿੰਦੇ ਬਸ 2 ਦਿਨ ਲੱਗਣਗੇ। ਹੁਣ ਸਾਨੂੰ ਸੋਮਵਾਰ ਦਾ ਟਾਈਮ ਦਿੱਤਾ ਵਾ ਵੀ ਉਹ ਕਲੀਅਰ ਹੋ ਜੂ। ਪਰ ਪਤਾ ਹੀ ਜਿਹੜੇ ਬੰਦਿਆਂ ਨੂੰ ਪਲਾਟ ਵਿਕੇ ਵੇ ਆ, ਉਹ ਬੰਦੇ ਤਾਂ ਸਾਨੂੰ ਅਗਲੇ ਕਰਦੇ ਹੀ ਆ ਨਾ, ਪੁੱਛਦੇ ਆ, ਅਸੀਂ ਫਿਰ ਕੀ ਜਵਾਬ ਦੇਈਏ?
ਤੁਹਾਡੀ ਅਗਲੀ ਰਣਨੀਤੀ ਕੀ ਹੈ ਇਸ ਬਾਰੇ ਨਾਲ?
ਸਾਡੀ ਤਾਂ ਇਹੀ ਰਣਨੀਤੀ ਹੈ ਜੀ, ਜੇ ਸਾਡਾ ਸੋਮਵਾਰ ਤੋਂ ਮਸਲਾ ਹੱਲ ਹੋ ਗਿਆ, ਸੋਮਵਾਰ ਸ਼ਾਮ ਦਾ ਟਾਈਮ ਦਿੱਤਾ, ਨਹੀਂ ਉਸ ਤੋਂ ਬਾਅਦ ਅਸੀਂ ਮਤਲਬ ਆਪਦੇ ਜਿਹੜੇ ਬੰਦੇ ਜੁੜੇ ਹੋਏ ਕੰਮ ਨਾਲ, ਉਹ ਆਪਦੇ ਪਰਿਵਾਰਾਂ ਨੂੰ ਵੀ, ਆਪਦੇ ਗਾਂਹ ਹੋਰ ਵੀ ਦੋਸਤਾਂ ਨੂੰ ਇੱਕ ਵੱਡੀ ਰਣਨੀਤੀ ਬਣਾਵਾਂਗੇ।